ਹਿਸਟਰੀ ਜਿਹੜੀ ਆ ਉਹ ਐਜ਼ ਸੱਚ ਰਿਪੀਟ ਨਹੀਂ ਹੁੰਦੀ। ਹਿਸਟਰੀ ਦੀਆਂ ਐਗਜ਼ਾਮਪਲਸ ਅਸੀਂ ਲੈ ਸਕਦੇ ਹੁੰਦੇ ਹਾਂ ਉਹ ਤੋਂ ਕੁਝ ਸਿੱਖਣ ਦੇ ਲਈ, ਪਰ ਜੇ ਕਹੀਏ ਵੀ ਜਿਵੇਂ ਅਠਾਰਵੀਂ ਸਦੀ 'ਚ ਹੋਇਆ ਸੀ ਉਦਾਂ ਹੀ ਸਿੱਖ ਅੱਜ ਕਰ ਲੈਣਗੇ ਤੇ ਕਾਮਯਾਬ ਹੋ ਜਾਣਗੇ, ਇਹ ਆਪਣੇ ਆਪ ਦੇ ਵਿੱਚ ਪੋਸੀਬਲ ਨਹੀਂ ਹੈਗਾ। ਅਠਾਰਵੀਂ ਸਦੀ ਦੇ ਵਿੱਚ ਰਾਖੀ ਸਿਸਟਮ ਇੰਪਲੀਮੈਂਟ ਕਰਨਾ ਤੇ ਅੱਜ ਉਸੇ ਚੀਜ਼ ਨੂੰ ਇੰਪਲੀਮੈਂਟ ਕਰਨਾ ਜ਼ਮੀਨ ਅਸਮਾਨ ਦਾ ਫਰਕ ਹੈ। ਉਦੋਂ ਤੇ ਬੰਦਾ ਗੁਆਂਢੀ ਦੇ ਘਰ ਬੈਠਾ ਹੋਵੇ ਤੇ ਕਈ ਵਾਰੀ ਪਤਾ ਨਹੀਂ ਹੁੰਦਾ ਕਿੱਥੇ ਆ। ਅੱਜ ਤੇ ਸੱਤ ਸਮੁੰਦਰੋਂ ਪਾਰ ਚੱਲ ਜਾਈਏ, ਸਰਕਾਰ ਨੂੰ ਸਭ ਪਤਾ ਹੁੰਦਾ ਬੰਦਾ ਕਿੱਥੇ ਆ ਤੇ ਕਿੱਥੇ ਨਹੀਂ।
ਸਟੇਟ ਦੁਆਰਾ ਫਰਜ਼ੀ ਮੁਕਾਬਲੇ, ਤਸ਼ੱਦਦ ਰਾਹੀਂ ਹਿੰਸਾ, ਪਾਣੀ ਦੀ ਹਥਿਆਰ ਵਜੋਂ ਵਰਤੋਂ ਅਤੇ ਸਰਕਾਰੀ ਸ਼ਹਿ ਪ੍ਰਾਪਤ ਪ੍ਰਵਾਸ ਰਾਹੀਂ ਸਮਾਜ ਵਿੱਚ ਉਥਲ-ਪੁਥਲ ਅਤੇ ਡੈਮੋਗ੍ਰਾਫਿਕ ਵਿਗਾੜ ਨੂੰ ਪੰਜਾਬ ਲਈ ਗੰਭੀਰ ਚੁਣੌਤੀਆਂ ਮੰਨਦਿਆਂ ਦਲ ਖ਼ਾਲਸਾ ਵੱਲੋਂ ਪੰਜਾਬ ਸੰਮੇਲਨ ਦੋ ਹਜ਼ਾਰ ਪੱਚੀ ਦੇ ਸਿਰਲੇਖ ਹੇਠ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਚੋਣਵੇਂ ਰਾਜਸੀ ਤੇ ਸਮਾਜਿਕ ਆਗੂ ਅਤੇ ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਦਾ ਜਲੰਧਰ ਵਿਖੇ ਵਿਸ਼ਾਲ ਇਕੱਠ ਹੋਇਆ। ਸੰਮੇਲਨ ਦੀ ਪ੍ਰਧਾਨਗੀ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਚੇਅਰਮੈਨ ਜਸਟਿਸ ਰਣਜੀਤ ਸਿੰਘ ਨੇ ਕੀਤੀ, ਜਿਸ ਵਿੱਚ ਪੰਜਾਬ ਨੂੰ ਦਰਪੇਸ਼ ਸਮੱਸਿਆਵਾਂ ਤੇ ਗੰਭੀਰ ਚੁਣੌਤੀਆਂ ਪ੍ਰਤੀ ਸਮੂਹਿਕ ਸਮਝ ਪੈਦਾ ਕਰਨ, ਕਾਰਜਸ਼ੀਲ ਹੱਲ ਅਤੇ ਰੋਡਮੈਪ ਤੈਅ ਕਰਨ ਲਈ ਵਿਚਾਰ ਚਰਚਾ ਕੀਤੀ ਗਈ। ਦਲ ਖ਼ਾਲਸਾ ਦੇ ਆਗੂਆਂ ਅਨੁਸਾਰ ਇਕੱਤਰਤਾ ਦਾ ਉਦੇਸ਼ ਸਮੂਹਿਕ ਕੌਮੀ ਸਾਂਝੀ ਰਾਏ ਬਣਾਉਣਾ ਹੈ, ਕਾਰਜਸ਼ੀਲ ਰਾਹ ਕੱਢਣਾ ਅਤੇ ਪੰਜਾਬ ਦੀ ਸ਼ਾਨ, ਸੁਰੱਖਿਆ, ਸਵੈ ਸ਼ਾਸਨ ਤੇ ਸਥਿਰਤਾ ਨੂੰ ਯਕੀਨੀ ਬਣਾਉਣ ਲਈ ਇੱਕ ਰੋਡਮੈਪ ਤਿਆਰ ਕਰਨਾ ਹੈ।
ਸੋ ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਸਾਡੇ ਸਾਹਮਣੇ, ਔਰ ਇਸ ਚੈਲੰਜ ਨੂੰ ਜਦ ਜਦ ਵੀ ਅਸੀਂ ਪੰਜਾਬ ਦੇ ਲੋਕਾਂ ਨੇ ਰੇਜ਼ ਕੀਤਾ, ਸਾਨੂੰ ਇਹ ਡਰਾਇਆ ਜਾਂਦਾ ਕਿ ਤੁਹਾਡੇ ਵੀ ਤੇ ਬਾਹਰ ਪੰਜਾਬ ਤੋਂ ਬਾਹਰ ਗਏ ਨੇ ਸਿੱਖ, ਤੁਸੀਂ ਵੀ ਤਾਂ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ ਜਾ ਰਹੇ ਹੋ। ਹਾਲਾਂਕਿ ਉੱਥੇ ਦੇਖਿਆ ਜਾਵੇ ਤੇ ਇੰਗਲੈਂਡ, ਕੈਨੇਡਾ ਦੇ ਵਿੱਚ ਲੈਕਸ ਆਫ ਜਿਹੜੇ ਬੰਦੇ ਨੇ ਉਹ ਮਾਈਗ੍ਰੈਂਟਸ ਦੇ ਅਗੇਂਸਟ ਸੜਕਾਂ ਤੇ ਉਤਰ ਚੁੱਕੇ ਹੋਏ ਨੇ। ਬਟ ਇਸ ਗੱਲ ਦਾ ਵੀ ਸਾਨੂੰ ਜਵਾਬ ਦੇਣਾ ਪਏਗਾ, ਜਿਹੜਾ ਗੱਲ ਸਾਨੂੰ ਡਰਾਇਆ ਜਾ ਰਿਹਾ ਕਿ ਤੁਸੀਂ ਆਪਣੇ ਬਾਹਰ ਦੇ ਜਿਹੜੇ ਪੰਜਾਬੀ ਜਾਂ ਸਿੱਖ ਗਏ ਨੇ ਉਹਨਾਂ ਬਾਰੇ ਸੋਚੋ। ਇਹ ਹਮੇਸ਼ਾ ਇੱਕ ਗਾਜਰ ਲਟਕਾਈ ਜਾਂਦੀ ਹੈ, ਥ੍ਰੈਟਨ ਕੀਤਾ ਜਾਂਦਾ ਸਾਨੂੰ ਕਿ ਅਸੀਂ ਆਪਣੀ ਜਿਹੜੀ ਪੋਲਿਊਟ ਹੋ ਰਿਹਾ ਕਲਚਰ, ਜਿਹੜੀ ਡੈਮੋਗ੍ਰਾਫੀ ਡਿਸਟਰਬ ਹੋ ਰਹੀ ਹੈ, ਉਹਦੇ ਤੇ ਬੋਲੀਏ ਨਾ। ਸਾਡੇ ਪੈਨਲਸ ਨੂੰ, ਬੋਲਣ ਵਾਲਿਆਂ ਨੂੰ ਇਹਨਾਂ ਗੱਲਾਂ ਦਾ ਜਵਾਬ ਅੱਜ ਦੇਣਾ ਚਾਹੀਦਾ। ਔਰ ਪੰਜਾਬ ਦੀ ਸੁਸਾਇਟੀ ਦੇ ਅੱਧੇ ਬੰਦਿਆਂ ਨੂੰ ਸਾਡੇ ਖਿਲਾਫ ਹੀ ਖੜਾ ਕੀਤਾ ਜਾ ਰਿਹਾ। ਔਰ ਤੁਸੀਂ ਇੰਗਲਿਸ਼ ਦੀਆਂ ਸਾਰੀਆਂ ਅਖਬਾਰਾਂ ਪੜ੍ਹੋ, ਐਂਟੀ ਮਾਈਗ੍ਰੈਂਟ ਨੈਰੇਟਿਵ ਦੇ ਅਗੇਂਸਟ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ। ਤੁਸੀਂ ਬੋਲੋ, ਉਹਨਾਂ ਨੇ ਪਹਿਲਾਂ ਹੀ ਤੁਹਾਡੀ ਤੁਹਾਨੂੰ ਨੱਪਣ ਲਈ, ਤੁਹਾਡੀ ਆਵਾਜ਼ ਨੂੰ ਨੱਪਣ ਲਈ ਤਿਆਰੀ ਕੀਤੀ ਹੋਈ ਹੈ।
ਪਰ ਕੋਈ ਗੱਲ ਨਹੀਂ, ਅਸੀਂ ਬੋਲਾਂਗੇ, ਅਸੀਂ ਬੋਲਾਂਗੇ ਔਰ ਇਸ ਦਾ ਐਕਸ਼ਨੇਬਲ ਸੋਲੂਸ਼ਨ ਵੀ ਕੱਢਾਂਗੇ। ਬੜੀ ਵਾਰ ਸਰਕਾਰਾਂ ਨੂੰ ਕਿਹਾ ਕਿ ਤੁਸੀਂ ਮਾਈਗ੍ਰੈਂਟਸ ਨੂੰ ਕਿਸੇ ਲੀਗਲ ਸਕੈਨਰ ਹੇਠ ਲੈ ਕੇ ਆਓ, ਇਹਨਾਂ ਦੇ ਅਪਰਾਧਿਕ ਬਿਰਤੀ ਦੇ ਲੋਕਾਂ ਨੂੰ ਵਾਪਸ ਭੇਜੋ। ਅਪਰਾਧ ਕਰਦੇ ਨੇ, ਭੱਜ ਜਾਂਦੇ ਨੇ, ਕੋਈ ਪਿੱਛੇ ਨਹੀਂ ਜਾਂਦਾ। ਕਿਸੇ ਕੋਈ ਕਿਸੇ ਦਾ ਕੰਟੈਕਟ ਹੋਵੇ, ਉਹ ਚਾਰ ਪੈਸੇ ਪੁਲਿਸ ਨੂੰ ਖਵਾਵੇ ਤੇ ਲੈ ਜਾਵੇ ਕਿਸੇ ਐਸਐਚਓ ਨੂੰ, ਏਐਸਆਈ ਨੂੰ ਮਗਰ ਤੇ ਚਲਾ ਜਾਵੇ ਮਗਰ, ਅਗਰ ਅਦਰਵਾਈਜ਼ ਕੋਈ ਮਗਰ ਹੀ ਨਹੀਂ ਜਾਂਦਾ ਇਹਨਾਂ ਦੇ ਜਿਹੜੇ ਕ੍ਰਾਈਮ ਕਰਕੇ ਇੱਥੋਂ ਦੌੜ ਜਾਂਦੇ ਨੇ। ਐਸਟੈਬਲਿਸ਼ ਹੋ ਚੁੱਕਾ ਹੈ। ਔਰ ਕਿਉਂ ਹੋਇਆ? ਇਹਨਾਂ ਦੇ ਆਪਣੇ ਲੋਕਾਂ ਨੇ ਕੀਤੇ ਨੇ, ਇੰਡੀਅਨ ਜਰਨਲਸ ਤੇ ਪਾਲਿਸੀ ਮੇਕਰਸ ਨੇ, ਤੇ ਜਾਂ ਇਹਨਾਂ ਦੇ ਜਿਹੜੇ ਟੈਲੀਵਿਜ਼ਨਸ ਦੇ ਉੱਤੇ ਬੈਠਦੇ ਨੇ ਨਾ ਸੋ ਕਾਲਡ ਕਮੈਂਟੇਟਰਸ, ਉਹਨਾਂ ਨੇ ਖੁਦ ਹੀ ਇਹ ਗੱਲ ਐਸਟੈਬਲਿਸ਼ ਕੀਤੀ ਹੈ। ਇੱਕ ਜਨਰਲ ਢਿੱਲੋਂ ਹੈ, ਮੇਰੇ ਖਿਆਲ ਹੁਣ ਰਿਟਾਇਰਡ ਨੇ, ਤੇ ਪਿੱਛੇ ਚਾਰ ਪੰਜ ਮਹੀਨੇ ਪਹਿਲਾਂ ਉਹਨਾਂ ਦੀ ਇੱਕ ਇੰਟਰਵਿਊ ਜਿਹੜੀ ਬਹੁਤ ਵਾਇਰਲ ਹੋਈ ਹੈ ਔਰ ਖਾਸ ਤੌਰ ਤੇ ਪੰਜਾਬ ਦੇ ਫਲੱਡਸ ਦੇ ਕੰਟੈਕਸਟ ਵਿੱਚ ਬੜੀ ਵਾਇਰਲ ਹੋਈ। ਉਹ ਕਹਿ ਰਹੇ ਨੇ ਕਿ ਅਸੀਂ ਵਾਟਰ ਨੂੰ ਐਜ਼ ਅ ਵੈਪਨ ਯੂਜ਼ ਕਰਾਂਗੇ ਪਾਕਿਸਤਾਨ ਦੇ ਖਿਲਾਫ। ਹੁਣ ਉਹ ਬੰਦਾ ਨਹੀਂ ਬੋਲ ਰਿਹਾ, ਉਹ ਇੱਕ ਸੋਚ ਬੋਲ ਰਹੀ ਹੈ। ਉਹ ਕਿੱਥੇ ਬੈਠਦਾ, ਕਿੱਥੋਂ ਆਇਆ, ਕਿੰਨਾਂ ਦੇ ਵਿੱਚੋਂ ਆਇਆ, ਕਿੰਨਾਂ ਦੇ ਵਿੱਚੋਂ ਬੈਠਦਾ, ਇਹਦਾ ਮਤਲਬ ਇਹ ਸੋਚ ਉੱਥੇ ਪਈ ਹੈ। ਤੇ ਜੇ ਤੁਸੀਂ ਪਾਕਿਸਤਾਨ ਦੇ ਖਿਲਾਫ ਉਸ ਵਾਟਰ ਨੂੰ ਐਜ਼ ਅ ਵੈਪਨ ਯੂਜ਼ ਕਰਨਾ ਹੈ, ਤੇ ਗੱਲ ਕਲੀਅਰ ਹੋਣੀ ਚਾਹੀਦੀ ਕਿ ਉਹਦੇ ਵਿੱਚ ਰੁੜੇਗਾ ਨਾਲ ਪੰਜਾਬ ਵੀ, ਪਹਿਲਾਂ ਪੰਜਾਬ ਰੁੜੇਗਾ। ਹੁਣ ਇਸ ਤਰ੍ਹਾਂ ਦੇ ਜਰਨਲ ਜਦੋਂ ਬੋਲਦੇ ਨੇ, ਕੌਣ ਇਹਨਾਂ ਨੂੰ ਅਕਾਊਂਟੇਬਲ ਠਹਿਰਾਏ? ਕੀ ਹੈ ਮੈਕੈਨਿਜ਼ਮ? ਔਰ ਇਹ ਸੋਚ ਤਾਂ ਫਿਰ ਦਿੱਲੀ ਵਾਲਿਆਂ ਦੀ ਸੋਚ ਹੈ, ਜਿੱਥੋਂ ਇਦਾਂ ਦੀ ਇਦਾਂ ਦੇ ਲੋਕ ਬੈਠ ਕੇ ਓਪੀਨੀਅਨਸ ਤੇ ਡਿਸੀਜਨਸ ਬਣਾਉਂਦੇ ਨੇ।
ਅਠਾਰ੍ਹਵੀਂ ਸਦੀ ਦੇ ਵਿੱਚ ਰਾਖੀ ਸਿਸਟਮ ਇੰਪਲੀਮੈਂਟ ਕਰਨਾ ਤੇ ਅੱਜ ਉਸੇ ਚੀਜ਼ ਨੂੰ ਇੰਪਲੀਮੈਂਟ ਕਰਨਾ, ਜ਼ਮੀਨ ਅਸਮਾਨ ਦਾ ਫਰਕ ਹੈ। ਉਦੋਂ ਤੇ ਬੰਦਾ ਗੁਆਂਢੀ ਦੇ ਘਰ ਬੈਠਾ ਹੋਵੇ ਤੇ ਕਈ ਵਾਰੀ ਪਤਾ ਨਹੀਂ ਹੁੰਦਾ ਕਿੱਥੇ ਆ। ਅੱਜ ਤੇ ਸੱਤ ਸਮੁੰਦਰੋਂ ਪਾਰ ਚੱਲ ਜਾਈਏ, ਸਰਕਾਰ ਨੂੰ ਸਭ ਪਤਾ ਹੁੰਦਾ ਬੰਦਾ ਕਿੱਥੇ ਆ ਤੇ ਕਿੱਥੇ ਨਹੀਂ। ਸੋ ਜਿਹੜੀ ਰਾਖੀ ਸਿਸਟਮ ਦੀ ਲੜਾਈ ਉਹਨਾਂ ਨੇ ਲੜੀ, ਔਰ ਇਹ ਮੰਨਣਾ ਪਏਗਾ ਵੀ ਉਹਨਾਂ ਨੇ ਹਥਿਆਰਾਂ ਦੇ ਸਿਰ ਤੇ ਲੜੀ। ਰਾਖੀ ਸਿਸਟਮ ਉਹਨਾਂ ਨੇ ਸਾਡੇ ਨੂੰ ਸੈਮੀਨਾਰ ਕਰਕੇ ਨਹੀਂ ਕੀਤੀ। ਔਰ ਉਹ ਹਥਿਆਰਾਂ ਦੀ ਲੜਾਈ ਅੱਜ ਦੇ ਦਿਨ ਲੜਨੀ ਕਿੰਨੀ ਕੁ ਪ੍ਰੈਕਟੀਕਲ ਹੈ ਤੇ ਕਿੰਨੇ ਕੁ ਅਸੀਂ ਉਹਦੇ 'ਚ ਕਾਮਯਾਬ ਹੋ ਸਕਦੇ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਸੋ ਟੋਟਲੀ ਹਿਸਟਰੀ ਇੰਪਲੀਮੈਂਟ ਨਹੀਂ ਹੁੰਦੀ। ਹਾਂ, ਉਹਨਾਂ ਦੇ ਜਜ਼ਬੇ ਤੋਂ ਅਸੀਂ ਇੱਕ ਸੇਧ ਲੈ ਸਕਦੇ ਹਾਂ ਵੀ ਭਾਈ ਅਗਲੇ ਲੜੇ ਆਪਣੀ ਸੁਸਾਇਟੀ ਲਈ ਤੇ ਸਾਨੂੰ ਵੀ ਲੜਨਾ ਪੈਣਾ। ਸੋ ਉਹਦੇ ਵੱਲ ਨੂੰ ਜਾਈਏ। ਲੀਡਰਸ਼ਿਪ ਦੀ ਗੱਲ ਵਾਰ-ਵਾਰ ਸਾਰੇ ਬੁਲਾਰਿਆਂ ਨੇ ਕੀਤੀ ਆ, ਔਰ ਲੀਡਰਸ਼ਿਪ ਦੇ ਬਾਰੇ ਮੈਂ ਸਿਰਫ ਇੰਨਾ ਕੁ ਕਮੈਂਟ ਕਰਨਾ ਚਾਹੁੰਦਾ।
ਅਸੀਂ ਜ਼ਿਆਦਾਤਰ ਆਪਣੀ ਲੀਡਰਸ਼ਿਪ ਜਿਹੜੀ ਵੇਖਦੇ ਆ ਨਾ, ਉਹ ਅਸੀਂ ਵੇਖਦੇ ਆ ਵੀ ਸਾਡੇ ਪੋਲੀਟੀਕਲ ਸਟਰਕਚਰ ਦੇ ਵਿੱਚ ਲੀਡਰ ਕੌਣ ਨੇ। ਅੱਜ ਦੇ ਸਮੇਂ 'ਚ ਸਾਡੀ ਸਾਰੀ ਉਂਗਲ ਹੁੰਦੀ ਭਗਵੰਤ ਮਾਨ ਤੇ, ਆਮ ਆਦਮੀ ਪਾਰਟੀ ਵਾਲੇ ਤੇ, ਪੁਰਾਣਿਆਂ ਤੇ ਸਾਡੀ ਅਕਾਲੀ ਦਲ ਤੇ, ਬਾਦਲ ਤੇ, ਉਦੋਂ ਪਿੱਛੇ ਕੈਪਟਨ ਤੇ ਚੱਲ ਜਾਓ, ਚੰਨੀ ਹੋਣਾਂ ਤੇ ਚੱਲ ਜਾਓ। ਮਤਲਬ ਜਿੰਨੇ ਅਸੀਂ ਪੰਜਾਬ ਦੇ ਲੀਡਰਸ਼ਿਪ ਬਣਾਉਂਦੇ ਆ, ਪੰਥ ਦੀ ਵੀ ਵਿੱਚੇ ਅਸੀਂ ਕਰ ਲੈਂਦੇ ਆ, ਉਹ ਅਸੀਂ ਇਹ ਮੰਨਦੇ ਆ ਕਿ ਉਹ ਸਾਡੇ ਲੀਡਰ ਨੇ, ਪਰ ਸਾਡੀ ਇਸ ਸਮਾਜ ਦੀ ਤਰਾਸਦੀ ਆ, ਸਾਡੇ ਜਿਹੜੇ ਅਸੀਂ ਇੱਥੇ ਵਿੱਚ ਬੈਠੇ ਆ, ਮੈਨੂੰ ਨਹੀਂ ਲੱਗਦਾ ਵੀ ਸਾਡੇ ਚੋਂ ਕਿਸੇ ਨੇ ਵੀ ਇਹਨਾਂ ਦੇ ਵਿੱਚੋਂ ਤਿੰਨਾਂ ਚੌਹਾਂ ਨੂੰ ਕਿਸੇ ਨੇ ਕਦੀ ਚੁਣਿਆ ਹੋਵੇ। ਅਸੀਂ ਸਾਰੇ ਉਹ ਆ ਜਿਹੜੇ ਇਹਨਾਂ ਨੂੰ ਰਿਜੈਕਟ ਕਰਦੇ ਰਹੇ, ਪਰ ਸਾਡੀ ਸਮਾਜ ਦੀ ਤਰਾਸਦੀ ਆ ਵੀ ਸਮਾਜ ਇਹਨਾਂ ਨੂੰ ਲੀਡਰ ਚੁਣ ਲੈਂਦਾ ਜਿਨ੍ਹਾਂ ਤੋਂ ਅਸੀਂ ਆਸ ਲਾਉਂਦੇ। ਸੋ ਸਾਡੀ ਜ਼ਿੰਮੇਵਾਰੀ ਇੱਥੇ ਬਣ ਕੇ ਇਹ ਨਹੀਂ ਬਣਦੀ ਵੀ ਉਹਨਾਂ ਦੀ ਲੜੀ ਦੇ ਵਿੱਚ ਹੀ ਇੱਕ ਨਵਾਂ ਲੀਡਰ ਚੁਣੀਏ। ਹੁਣ ਪੰਜਾਬ ਦੇ ਵਿੱਚ ਅੱਜ ਤੱਕ ਸਤਾਰਾਂ ਚੀਫ ਮਿਨਿਸਟਰ ਬਣ ਗਏ ਨੇ। ਇੱਕ ਸਵਾਲ ਹੈ ਮੇਰਾ, ਵੈਸੇ ਹੀ ਮੈਂ ਮਤਲਬ ਕਿਸੇ ਹੇਟ ਚੋਂ ਜਾਂ ਗੱਲ ਕੱਟਣ ਚੋਂ ਨਹੀਂ, ਪੁਰਾਣੀ ਲੀਡਰਸ਼ਿਪ ਨੂੰ ਮੇਰਾ ਇਹ ਸਵਾਲ ਆ, ਉਹਦਾ ਜ਼ਰੂਰ ਜਵਾਬ ਜੇ ਸਮਾਂ ਹੋਇਆ ਤੇ ਜ਼ਰੂਰ ਕੋਈ ਬੁਲਾਰਾ ਦਵੇ। ਸਤਾਰਾਂ ਚੀਫ ਮਿਨਿਸਟਰ ਅਸੀਂ ਪੰਜਾਬ ਦੇ ਇੱਕ ਲੜੀ 'ਚ ਵੇਖੇ ਨੇ, ਸਤਾਰਾਂ ਦੇ ਸਤਾਰਾਂ ਦੀਆਂ ਹੀ ਕਮੀਆਂ ਸਾਡੇ ਸਾਹਮਣੇ ਨੇ, ਔਰ ਅਸੀਂ ਇਹ ਕਹਿੰਦੇ ਹਾਂ ਵੀ ਇਹਨਾਂ 'ਚੋਂ ਕਿਸੇ ਨੇ ਵੀ ਡਿਲੀਵਰ ਨਹੀਂ ਕੀਤਾ। ਤੇ ਕਿਤੇ ਨਾ ਕਿਤੇ ਫਿਰ ਦਿਮਾਗ ਦੇ ਵਿੱਚ ਇਹ ਸਵਾਲ ਨਹੀਂ ਆਉਂਦਾ ਵੀ ਕੀ ਸਤਾਰਾਂ ਦੇ ਸਤਾਰਾਂ ਹੀ ਨਿਕੰਮੇ, ਵੀ ਬੰਦੇ ਨਿਕੰਮੇ ਆ ਕਿ ਸਿਸਟਮ ਨਿਕੰਮਾ ਹੈ ਚੀਫ ਮਿਨਿਸਟਰੀ ਵਾਲਾ? ਹੁਣ ਜਿੱਦਣ ਤੱਕ ਤੇ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ, ਸਾਡੇ ਪਿੰਡਾਂ ਵਾਲਿਆਂ ਨੂੰ ਬਹੁਤਿਆਂ ਨੂੰ ਲੱਗਦਾ ਵੀ ਸਾਡਾ ਆਪਣਾ ਪੁੱਤ ਹੈ, ਹੁੰਦੀਆਂ ਰਹੀਆਂ ਉਹਦੇ ਬਾਰੇ ਗੱਲਾਂ। ਤੇ ਜਿੱਦਣ ਚੀਫ ਮਿਨਿਸਟਰ ਬਣ ਗਿਆ, ਸਿੱਧਾ ਬੇਅੰਤੇ ਦੇ ਨਾਲ ਰਲ ਗਿਆ। ਮਤਲਬ ਵੀ ਇਕੱਲੀ ਬੰਦਿਆਂ ਦੀ ਸਮੱਸਿਆ ਆ ਕਿ ਇੱਕ ਸਿਸਟਮ ਦੀ ਸਮੱਸਿਆ ਹੈ? ਤੇ ਜੇ ਸਿਸਟਮ ਦੀ ਸਮੱਸਿਆ ਆ ਤੇ ਉਹਦੇ ਵਿੱਚ ਭਾਵੇਂ ਤੁਸੀਂ ਦੁੱਧ ਧੋਤਾ ਭੇਜ ਲਓ, ਜੇ ਉਹਨੇ ਜਾ ਕੇ ਚਿੱਕੜ ਹੀ ਬਣਨਾ ਤੇ ਫਿਰ ਉਹਦੇ 'ਚ ਵਾਰ-ਵਾਰ ਹੀ ਜਾ ਕੇ ਕਰਨਾ ਵੀ ਕੀ? ਇਹ ਵੀ ਇੱਕ ਸਵਾਲ ਹੈ ਆਪਣੇ ਆਪ ਦੇ ਵਿੱਚ ਵੀ ਇੰਨੀ ਵਾਰ ਇਲੈਕਸ਼ਨ ਹੋ ਗਈਆਂ, ਇੰਨੀ ਵਾਰ ਸਾਰਾ ਕੁਝ ਕਰ ਲਿਆ, ਉਹਦੇ ਬਾਵਜੂਦ ਸਾਡੀ ਜੇ ਟੇਕ ਸਿਰਫ ਇਲੈਕਸ਼ਨ ਦੀ ਲੀਡਰਸ਼ਿਪ ਤੇ ਹੈ ਤੇ ਉਹਦੇ ਬਰਾਬਰ ਤੇ ਆਪਣੀ ਜਿਹੜੀ ਇਲੈਕਸ਼ਨ ਤੋਂ ਬਾਹਰੀ ਲੀਡਰਸ਼ਿਪ ਘੜਨ ਤੇ ਨਹੀਂ ਆ। ਲੀਡਰਸ਼ਿਪ ਨੂੰ ਮੈਂ ਮੇਰਾ ਇਹ ਮੰਨਣਾ ਕਿ ਲੀਡਰਸ਼ਿਪ ਕੱਲੀ ਇਲੈਕਸ਼ਨ ਦੀ ਲੀਡਰਸ਼ਿਪ ਨਹੀਂ ਹੁੰਦੀ, ਮੇਨ ਸਟ੍ਰੀਮ ਪੋਲਿਟਿਕਸ ਦੀ ਲੀਡਰਸ਼ਿਪ ਨਹੀਂ ਹੁੰਦੀ। ਹਾਂ, ਦਿਖਦੀ ਉਹ ਆ, ਲੋਕਾਂ ਨੇ ਚੁਣਿਆ ਤਾਂ ਇਸ ਕਰਕੇ ਕਹਿ ਦਿੰਦੇ, ਪਰ ਲੋਕਾਂ ਦੀ ਭਾਵਨਾ ਕੋਈ ਹੋਰ ਲੀਡਰਸ਼ਿਪ ਕਰ ਰਹੀ ਹੁੰਦੀ। ਉਸ ਲੀਡਰਸ਼ਿਪ ਨੂੰ ਅਸੀਂ ਕਿਵੇਂ ਤਗੜਾ ਕਰਨਾ, ਜਿਹੜੀ ਲੋਕ ਲਹਿਰ ਦੀ ਗੱਲ ਆਈ ਸੀ, ਨਵਦੀਪ ਨੇ ਜਿਹੜੀ ਕੀਤੀ, ਉਹਦੇ ਬਾਰੇ ਸਾਨੂੰ ਮੈਨੂੰ ਲੱਗਦਾ ਜ਼ਿਆਦਾ ਸੋਚਣਾ ਚਾਹੀਦਾ, ਬਜਾਏ ਇਸ ਗੱਲ ਦੇ ਵੀ ਅਸੀਂ ਅਗਲਾ ਚੀਫ ਮਿਨਿਸਟਰ ਕਿਹਨੂੰ ਬਣਾ ਕੇ ਤੇ ਫਿਰ ਪੰਜਾਂ ਸਾਲਾਂ ਬਾਅਦ ਗਾਲਾਂ ਕਿਹਨੂੰ ਕੱਢਣੀਆਂ।